ਜੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਏ ਸ੍ਰੀ ਹਰਿਕ੍ਰਿਸ਼ਨ ਧਿਆਈਐ, ਜੋ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ, ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਹੀ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਗਰਮ ਹੋ ਗਈ?
ਨਹੀਂ, ਇਹ ਗਰਮ ਨਹੀਂ, ਥੱਲੇ
ਥੱਲੇ ਆ ਮੋਟੇ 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 ਕੋਲੇ ਬਾਹਰ ਕੱਢ। ਉਹ ਹੈ ਕੋਈ ਚੀਜ਼ ਪਾਉਣ ਵਾਸਤੇ?
ਪੰਜਾਂ ਥੈਲੀਆਂ 'ਚ ਪਾ ਲਓ ਪਹਿਲਾਂ, ਥੈਲੀਆਂ 'ਚ ਹੀ ਪਾਇਓ ਪਹਿਲਾਂ।
ਵਾਕ ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ। ਘੱਲੇ ਆਵਹਿ ਨਾਨਕਾ ਸੱਦੇ ਉਠੀ ਜਾਹੇ ਦੇ ਮਹਾਂਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸਿੱਖ ਸੇਵਕ ਮੁੱਖ ਸੇਵਾਦਾਰ ਬਾਬਾ ਦਲਬੀਰ ਸਿੰਘ ਜੀ। ਪਾਤਸ਼ਾਹ ਜੀਓ, ਜਿੰਨੀ ਸਵਾਸਾਂ ਦੀ ਪੂੰਜੀ ਆਪ ਜੀ ਨੇ ਬਖਸ਼ਿਸ਼ ਕਰਕੇ ਇਸ ਮਾਤ ਲੋਕ ਵਿੱਚ ਭੇਜਿਆ ਸੀ, ਓਨੇ ਸਵਾਸਾਂ ਨੂੰ ਭੋਗਦਿਆਂ ਹੋਇਆਂ ਆਪ ਜੀ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਸਨ।
ਉਹਨਾਂ ਦਾ ਅੱਜ ਅੰਗੀਠਾ ਸਮੇਟਣ ਤੋਂ ਬਾਅਦ ਸੱਚੇ ਪਾਤਸ਼ਾਹ ਜੀਓ, ਉਹਨਾਂ ਦੀ ਯਾਦ ਦੇ ਵਿੱਚ ਨਿਸ਼ਾਨ ਸਾਹਿਬ ਦੀ ਸੇਵਾ ਹੋਣ ਲੱਗੀ ਹੈ। ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕਰਨੀ ਪਾਤਸ਼ਾਹ ਜੀਓ। ਸੰਗਤਾਂ ਹਾਜ਼ਰ ਹਨ, ਸੰਤ ਮਹਾਂਪੁਰਸ਼ ਹਾਜ਼ਰ ਹਨ। ਪਾਤਸ਼ਾਹ ਜੀਓ, ਕਰੋ ਕਿਰਪਾ, ਆਗਿਆ ਬਖਸ਼ਿਸ਼ ਕਰੋ। ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਜੋ, ਆਜੋ ਸਿੰਘੋ, ਆਜੋ ਗੁਰਮੁਖੋ, ਆਜੋ। ਆਓ, ਆਓ, ਸਾਰੇ ਆਓ।
12-13 ਬਾਲਟ ਪਾ ਲਓ।
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ
ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ।
ਸ਼ਾਹੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਠੀਕ ਆ, ਲਮਕਦਾ ਰਹਿੰਦਾ। 6 ਨੰਬਰ।
ਥੋੜਾ ਚੌੜਾ ਆਉਂਦੇ ਆਉਂਦੇ ਕੋਲ ਬੰਨ ਲਈ ਇੱਕ ਉਤਰਾ ਸਿਰਾ ਫੇਰ ਕਰਦੇ ਆ।
ਨਿਸ਼ਾਨ ਸਾਹਿਬ ਦੀ ਸੇਵਾ ਕਰਨ ਤੋਂ ਬਾਅਦ ਬਖਸ਼ੇ, ਚੜ੍ਹਦੀ ਕਲਾ ਕਰੇ, ਚੜ੍ਹਦਾ ਗੁਣਾਂ ਪਾਈ ਰੱਖੀ, ਆਪਣੇ ਨਾਮ ਦੀ ਸੁੱਖ ਹੋਵੇ, ਨਾਮ ਚਿੱਤ ਆਵੈ, ਨਾਨਕ ਨਾਮ ਗੱਜ ਕੇ ਜੈਕਾਰੇ ਗਜਾਵੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਖਿੱਚਿਓ ਮਾੜਾ ਮਾੜਾ ਖਿੱਚਿਓ।
ਵਾਹਿਗੁਰੂ।
ਖਿੱਚਿਓ।
ਆ ਜਾਓ, ਆ ਜਾਓ। ਇਹ ਉੱਤੋਂ ਦੀ ਕਰਦੇ ਆ, ਇੱਧਰ ਨੂੰ ਕਰਨਾ, ਉੱਤੋਂ ਦੀ ਹੋਣਾ ਇਹ ਤੇ। ਅੱਛਾ, ਅੱਛਾ, ਠੀਕ।
ਮਜੇ ਮਜੇ ਆਉਂਦੇ ਆਰਾਮ ਨਾਲ।
ਦੇਖ।
ਇੱਥੇ ਰੱਖੋ, ਇੱਥੇ। ਇੱਧਰ ਨੂੰ ਖਿੱਚੋ ਮਾੜਾ ਜਿਹਾ। ਥੋੜਾ ਬਸ।
ਜੀ ਮਾੜੇ ਸਾਰਾ ਸਾਡੇ ਕੰਟਰੋਲ ਰੱਖੀ ਰੱਖੋ ਮਾੜਾ ਜਿਹਾ। ਰਸਤੇ ਪਿੰਡ ਦੇ ਦੱਸੋ ਬਈ। ਦੱਸੋ ਜੀ। ਚਲੋ, ਦੱਸੋ ਹੋਰ। ਠੀਕ ਹੈ ਜੀ। ਹੋਰ ਲਓ ਜੀ। ਠੀਕ ਹੈ ਜੀ। ਥੋੜੇ ਥੋੜੇ ਮਾੜਾ ਖਿੱਚ ਲਾ। ਖਿੱਚਿਆ ਜਾਂਦਾ। ਖਿੱਚਣਾ ਇੱਥੋਂ। ਉਹ ਜੰਮ ਗਿਆ ਨਾ। ਖਿੱਚਣਾ ਇੱਥੋਂ।